ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਔਨ ਪੁਆਇੰਟ ਨਾਲ, ਮੈਂ ਹਰਜਿੰਦਰ ਸਿੱਧੂ। ਪੋਹ ਦਾ ਮਹੀਨਾ ਸਿੱਖ ਕੌਮ ਲਈ, ਸਿੱਖ ਧਰਮ ਲਈ ਬਹੁਤ ਹੀ ਦੁਖਦਾਈ, ਬਹੁਤ ਹੀ ਗਮ ਭਰਿਆ, ਬਹੁਤ ਹੀ ਤਰਾਸਦੀ ਭਰਿਆ ਹੋਇਆ ਹੈ, ਕਿਉਂਕਿ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਦੇ ਦਿਨਾਂ ਦੇ ਵਿਚਕਾਰ ਇੱਕ ਹਫ਼ਤੇ ਦੇ ਵਿੱਚ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦਾ ਸਮੁੱਚਾ ਪਰਿਵਾਰ ਇੱਕ ਦੂਸਰੇ ਤੋਂ ਵਿਛੜ ਜਾਂਦਾ ਹੈ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਵੱਖ-ਵੱਖ ਥਾਵਾਂ ਤੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਇਸ ਵਕਤ ਅਸੀਂ ਖੜੇ ਹਾਂ ਸ਼੍ਰੀ ਚਮਕੌਰ ਸਾਹਿਬ ਵਿਖੇ, ਜਿੱਥੋਂ ਦਾ ਇੱਕ ਬੜਾ ਵੱਡਾ ਇਤਿਹਾਸ ਹੈ, ਦੁਨੀਆ ਦੇ ਵਿੱਚ ਇੱਕ ਵੱਡਾ ਇਤਿਹਾਸ ਰੱਖਦੀ ਹੈ ਚਮਕੌਰ ਸਾਹਿਬ ਦੀ ਧਰਤੀ। ਜਦੋਂ ਛੇ ਪੋਹ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਤੇ ਸਰਸਾ ਨਦੀ ਤੇ ਆ ਕੇ ਉਹਨਾਂ ਦਾ ਵਿਛੋੜਾ ਪੈਂਦਾ ਹੈ ਪਰਿਵਾਰ ਨਾਲੋਂ, ਤਾਂ ਉਸ ਤੋਂ ਬਾਅਦ ਉਹ ਚਮਕੌਰ ਸਾਹਿਬ ਆ ਕੇ ਰੁਕਦੇ ਨੇ। ਉਹਨਾਂ ਦੇ ਨਾਲ ਚਾਲੀ ਸਿੰਘ ਤੇ ਦੋ ਵੱਡੇ ਸਾਹਿਬ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਉਹਨਾਂ ਨਾਲ ਇੱਥੇ ਰੁਕਦੇ ਨੇ, ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜੁਝਾਰ ਸਿੰਘ ਉਹ ਕਿਸੇ ਹੋਰ ਜਗ੍ਹਾ ਚਲੇ ਜਾਂਦੇ ਨੇ। ਇਸੇ ਤਰ੍ਹਾਂ ਹੀ ਜਦੋਂ ਮੁਗਲ ਫੌਜਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਉਹ ਰੁਕੇ ਹੋਏ ਨੇ, ਤਾਂ ਦਸ ਲੱਖ ਫੌਜਾਂ ਉਹਨਾਂ ਨੂੰ ਆ ਕੇ ਘੇਰਾ ਪਾ ਲੈਂਦੀਆਂ ਨੇ ਤੇ ਇੱਥੇ ਬੜਾ ਘਸਮਾਨ ਦਾ ਯੁੱਧ ਹੁੰਦਾ, ਬੜੀ ਵੱਡੀ ਲੜਾਈ ਹੁੰਦੀ ਹੈ ਦਸ ਲੱਖ ਫੌਜਾਂ ਤੇ ਚਾਲੀ ਸਿੰਘਾਂ ਦੇ ਵਿਚਕਾਰ, ਤੇ ਜਿੱਥੇ ਸਿੰਘ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਇਹ ਧਰਤੀ ਸਦਾ ਲਈ ਨਤਮਸਤਕ ਹੈ ਉਹਨਾਂ ਨੂੰ, ਸਿੱਖ ਸੰਗਤ, ਸਿੱਖ ਕੌਮ ਇਹਨਾਂ ਨੂੰ ਨਤਮਸਤਕ ਹੋਣ ਆਉਂਦੇ ਨੇ। ਤੇਈ ਦਸੰਬਰ ਤੇ ਚੌਵੀ ਦਸੰਬਰ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ ਇੱਥੇ ਮਨਾਇਆ ਜਾਂਦਾ ਹੈ। ਸਿੱਖ ਸੰਗਤਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ, ਸ਼ਰਧਾ ਤੇ ਇੱਕ ਤਰ੍ਹਾਂ ਦੇ ਸ਼ਰਧਾਂਜਲੀ ਦੇ ਫੁੱਲ ਇੱਥੇ ਅਰਪਿਤ ਕਰਨ ਆਉਂਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਔਨ ਪੁਆਇੰਟ ਤੇ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਲਈ। ਇਤਿਹਾਸ ਦੇ ਵਿੱਚ ਇਹ ਤਾਰੀਖਾਂ ਆਪਣਾ ਵਿਲੱਖਣ, ਆਪਣਾ ਇੱਕ ਵੱਖਰਾ ਸਥਾਨ ਰੱਖਦੀਆਂ ਨੇ। ਮੇਰੇ ਸਾਥੀ ਨੂੰ ਕਹਾਂਗਾ ਕਿ ਇੱਧਰ ਨਾਲ ਕੈਮਰਾ ਘੁਮਾ ਕੇ ਦਿਖਾਉਣ, ਸੰਗਤ ਦਾ ਭਾਰੀ ਇਕੱਠ ਹੈ। ਤੇ ਅੱਗੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ, ਜਿੱਥੇ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ, ਤੇ ਨਾਲ ਹੀ ਜਿੱਥੇ ਅੱਜ ਸਮਾਗਮਾਂ ਦੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ, ਨਾਲ ਹੀ ਉੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜਾ ਗੱਤਕਾ ਹੈ, ਜਿਹੜੇ ਮਹੱਲਾ ਹੈ, ਉਹਦੇ ਕਰਤੱਵ ਦਿਖਾਏ ਜਾ ਰਹੇ ਨੇ। ਤੇ ਚੱਲਦੇ ਹਾਂ ਆਪਾਂ ਸ਼੍ਰੀ ਚਮਕੌਰ ਸਾਹਿਬ ਵਿਖੇ। ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਵਿਖੇ ਖੜੇ ਆ। ਮੇਰੇ ਸਾਥੀ ਨੂੰ ਕਹਾਂਗਾ ਕਿ ਇਧਰਲੀਆਂ ਤਸਵੀਰਾਂ ਦਿਖਾਈਆਂ ਜਾਣ। ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ, ਜਿੱਥੇ ਕਿ ਜਦੋਂ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪੈ ਜਾਂਦਾ ਤੇ ਗੁਰੂ ਸਾਹਿਬ ਚਮਕੌਰ ਸਾਹਿਬ ਵਿਖੇ ਆਉਂਦੇ ਨੇ ਤੇ ਪਿੱਛੇ ਮੁਗਲ ਫੌਜਾਂ ਉਹਨਾਂ ਨੂੰ ਘੇਰਾ ਪਾ ਲੈਂਦੀਆਂ ਨੇ, ਤਾਂ ਨਾਲ ਹੀ ਗੁਰੂ ਸਾਹਿਬ ਇੱਥੇ ਜਿਹੜੀ ਜਿਹਨੂੰ ਕੱਚੀ ਗੜੀ ਕਿਹਾ ਜਾਂਦਾ ਸੀ ਜਾਂ ਹਵੇਲੀ ਕਿਹਾ ਜਾਂਦਾ ਸੀ, ਇੱਥੋਂ ਚਮਕੌਰ ਸਾਹਿਬ ਦੇ ਇੱਕ ਸਰਮਾਏਦਾਰ ਜਗਤ ਸਿੰਘ ਦੀ ਇਹ ਹਵੇਲੀ ਸੀ। ਤੇ ਗੁਰੂ ਸਾਹਿਬ ਨੇ ਸਿੰਘਾਂ ਨੂੰ ਉਹਨਾਂ ਕੋਲ ਭੇਜਿਆ ਕਿ ਸਾਨੂੰ ਇਹ ਹਵੇਲੀ ਚਾਹੀਦੀ ਆ ਤਾਂ ਕਿ ਉੱਚੀ ਜਗ੍ਹਾ ਤੇ ਖੜ ਕੇ ਮੁਗਲ ਫੌਜਾਂ ਨਾਲ ਲੜਾਈ ਕੀਤੀ ਜਾ ਸਕੇ। ਪਰ ਜਿਹੜਾ ਜਗਤ ਸਿੰਘ ਸੀ, ਜਗਤ ਸਿੰਘ ਨੇ ਗੜੀ ਕਿਰਾਏ ਤੇ ਦੇਣ ਤੋਂ ਮਨਾ ਕਰ ਦਿੱਤਾ। ਗੁਰੂ ਸਾਹਿਬ ਨੇ ਉਹਨਾਂ ਨੂੰ ਪੇਸ਼ਕਸ਼ ਕੀਤੀ ਕਿ ਅਸੀਂ ਤੁਹਾਨੂੰ ਇਸ ਗੜੀ ਦਾ ਕਿਰਾਇਆ ਜਾਂ ਪੈਸੇ ਅਸੀਂ ਤੁਹਾਨੂੰ ਇਸ ਦੇ ਦੇਵਾਂਗੇ, ਪਰ ਉਹ ਡਰ ਦੇ ਕਾਰਨ ਫਿਰ ਵੀ ਨਾ ਮੰਨਿਆ। ਪਰ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਭਾਈ ਜਗਤ ਸਿੰਘ ਦਾ ਜਿਹੜਾ ਭਰਾ ਸੀ ਰੂਪ ਸਿੰਘ, ਉਸ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿਹੜੀ ਹੈਗੀ ਆ ਤੁਹਾਡੀ ਗੜੀ ਕਿਰਾਏ ਤੇ ਲੈਣੀ ਆ, ਸਾਨੂੰ ਇਹ ਲੜਾਈ ਕਰਨ ਲਈ ਦਿੱਤਾ ਜਾਵੇ ਸਥਾਨ, ਤੇ ਜੋ ਕਿ ਬਹੁਤ ਉੱਚਾ ਸੀ। ਤਾਂ ਭਾਈ ਰੂਪ ਸਿੰਘ ਮੰਨ ਗਿਆ। ਭਾਈ ਰੂਪ ਸਿੰਘ ਦੇ ਮੰਨਣ ਤੋਂ ਬਾਅਦ ਗੁਰੂ ਸਾਹਿਬ ਨੇ ਇਸ ਗੜੀ ਦੇ ਵਿੱਚ ਇੱਥੇ ਡੇਰੇ ਲਾਏ ਤੇ ਉਸ ਤੋਂ ਬਾਅਦ ਇੱਥੋਂ ਦੂਸਰੇ ਦਿਨ ਹੀ ਜੰਗ ਯਾਨੀ ਕਿ ਲੜਾਈ ਸ਼ੁਰੂ ਹੋ ਗਈ। ਸਿੰਘਾਂ ਨੇ ਮੋਰਚੇ ਬਣਾ ਕੇ ਇੱਥੋਂ ਮੁਗਲ ਫੌਜਾਂ ਨਾਲ ਲੜਾਈ ਕਰਨੀ ਸ਼ੁਰੂ ਕੀਤੀ। ਤਾਂ ਜਦੋਂ ਚਾਲੀ ਸਿੰਘਾਂ ਨੇ ਇੱਥੋਂ ਲੜਾਈ ਸ਼ੁਰੂ ਕੀਤੀ ਦਸ ਲੱਖ ਫੌਜਾਂ ਦੇ ਨਾਲ, ਇਹ ਵੀ ਇਤਿਹਾਸ ਦਾ ਇੱਕ ਆਪਣਾ ਇੱਕ ਵੱਡਾ ਇੱਕ ਕਹਿ ਸਕਦੇ ਹਾਂ ਆਪਣੇ ਆਪ ਦੇ ਵਿੱਚ ਇੱਕ ਮੁਕਾਮ ਹੈ ਸਿੱਖ ਕੌਮ ਦਾ ਕਿ ਚਾਲੀ ਸਿੰਘਾਂ ਨੇ ਦਸ ਲੱਖ ਫੌਜਾਂ ਦੇ ਨਾਲ ਲੜਾਈ ਕੀਤੀ ਤੇ ਮੋਰਚੇ ਕਰਕੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਸਿੰਘ ਸ਼ਹੀਦੀਆਂ ਪਾਉਣ ਲੱਗੇ। ਔਰ ਇਸੇ ਜਗ੍ਹਾ ਤੋਂ ਜਦੋਂ ਸਾਰੇ ਸਿੰਘ ਵਾਰੋ-ਵਾਰੀ ਸ਼ਹੀਦੀਆਂ ਪਾ ਰਹੇ ਸੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਅਸੀਂ ਵੀ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਚਾਹੁੰਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਥਾਪੀ ਦੇ ਕੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰਿਆ ਤੇ ਖੁਦ ਇਸ ਗੜੀ ਤੋਂ ਖੜ ਕੇ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਲੜਦਿਆਂ ਵੇਖ ਰਹੇ ਸਨ। ਉਸ ਤੋਂ ਬਾਅਦ ਜਦੋਂ ਬਾਬਾ ਜੋਰਾਵਰ ਸਿੰਘ ਜੀ ਮੁਗਲਾਂ ਨਾਲ ਟਾਕਰਾ ਕਰਦੇ ਸ਼ਹੀਦ ਹੋ ਜਾਂਦੇ ਨੇ ਤਾਂ ਆਪਣੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਉਹਨਾਂ ਦੇ ਛੋਟੇ ਭਰਾ ਬਾਬਾ ਜੋਰਾਵਰ ਸਿੰਘ ਜਾ ਕੇ ਗੁਰੂ ਸਾਹਿਬ ਤੋਂ ਆਗਿਆ ਲੈਣ ਲਈ ਗਏ ਕਿ ਪਿਤਾ ਗੁਰੂ, ਮੇਰੇ ਵੱਡੇ ਭਰਾ ਅਜੀਤ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਨੇ ਤੇ ਮੈਂ ਵੀ ਉਹਨਾਂ ਵਾਂਗ ਬੈਰੀਆਂ ਨਾਲ ਲੜਨਾ ਚਾਹੁੰਦਾ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਆਗਿਆ ਦੇ ਕੇ, ਥਾਪੀ ਦੇ ਕੇ ਜੰਗ ਦੇ ਮੈਦਾਨ ਦੇ ਵਿੱਚ ਤੋਰਿਆ। ਉਸ ਤੋਂ ਬਾਅਦ ਘਸਮਾਨ ਦਾ ਯੁੱਧ ਹੋਇਆ, ਦੋਨੇ ਬਾਬਾ ਅਜੀਤ ਸਿੰਘ ਤੇ ਬਾਬਾ ਜੋਰਾਵਰ ਸਿੰਘ ਸ਼ਹੀਦ ਹੋ ਜਾਂਦੇ ਨੇ। ਬਹੁਤ ਸਾਰੇ ਸਿੱਖ, ਅਨੇਕਾਂ ਸਿੱਖ ਇੱਥੇ ਸ਼ਹੀਦ ਹੋ ਜਾਂਦੇ ਨੇ। ਫਿਰ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਨੇ, ਪੰਜ ਗੁਰੂਆਂ ਨੇ, ਪੰਜ ਸਿੰਘਾਂ ਨੇ ਇਹ ਮਤਾ ਪਾਇਆ ਕਿ ਬਾਬਾ ਜੀ, ਲੜਾਈ ਜੋ ਹੈ ਬਹੁਤ ਜ਼ਿਆਦਾ ਘਸਮਾਨ ਤੇ ਚੱਲ ਰਹੀ ਹੈ ਤੇ ਸਾਨੂੰ ਸਾਡਾ ਇਹ ਹੁਕਮ ਹੈ ਕਿ ਤੁਸੀਂ ਇਸ ਗੜੀ ਨੂੰ ਛੱਡ ਜਾਓ। ਤਾਂ ਫਿਰ ਉਹਨਾਂ ਪੰਜ ਸਿੰਘਾਂ ਦਾ ਹੁਕਮ ਮੰਨਦਿਆਂ ਗੁਰੂ ਗੋਬਿੰਦ ਸਿੰਘ ਜੀ ਇਹ ਗੜੀ ਛੱਡ ਜਾਂਦੇ ਨੇ ਤੇ ਉਸ ਤੋਂ ਬਾਅਦ ਅੱਗੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਰਾਤਾਂ ਗੁਜ਼ਾਰਦੇ ਨੇ। ਇਹ ਸਿੱਖ ਇਤਿਹਾਸ ਦੇ ਵਿੱਚ ਆਪਣੇ ਆਪ ਦੇ ਵਿੱਚ ਉਹ ਸੁਨਹਿਰੀ ਪੰਨੇ ਨੇ ਜੋ ਕੌਮ ਦੇ ਨਾਮ ਲਿਖੇ ਗਏ ਨੇ, ਜਿਨ੍ਹਾਂ ਜੋ ਸਿਰਫ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਨਾਮ ਹੀ ਆਏ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਨ ਪੁਆਇੰਟ ਤੇ। ਅੱਜ ਦੇ ਦਿਨ ਇੱਥੇ ਤੇਈ ਦਸੰਬਰ ਨੂੰ, ਯਾਨੀ ਕਿ ਅੱਠ ਪੋਹ ਨੂੰ ਇਹ ਦਿਹਾੜਾ ਮਨਾਇਆ ਜਾਂਦਾ, ਕਿਉਂਕਿ ਅੱਠ ਪੋਹ ਵਾਲੇ ਦਿਨ ਬਾਬਾ ਅਜੀਤ ਸਿੰਘ ਤੇ ਬਾਬਾ ਜੋਰਾਵਰ ਸਿੰਘ ਸ਼ਹੀਦ ਹੋਏ ਸਨ। ਤਸਵੀਰਾਂ ਤੁਸੀਂ ਦੇਖ ਰਹੇ ਹੋ ਔਨ ਪੁਆਇੰਟ ਤੇ, ਸੰਗਤ ਆ ਰਹੀ ਹੈ। ਮੇਰੇ ਸਾਥੀ ਨੂੰ ਕਹਾਂਗਾ ਇਧਰ ਘੁਮਾ ਕੇ ਤਸਵੀਰਾਂ ਦਿਖਾਈਆਂ ਜਾਣ। ਇਹ ਉਹ ਕੱਚੀ ਗੜੀ ਆ ਜਿੱਥੋਂ ਸਿੱਖਾਂ ਸਿੱਖਾਂ ਨੇ, ਸਾਡੀ ਕੌਮ ਨੇ ਲੜਾਈ ਲੜੀ ਦਸ ਲੱਖ ਫੌਜ ਦੇ ਨਾਲ।
ਅੱਲਾ ਪਾਕੰ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕੰ ਪਾਕ ਹੈ ਅੱਲਾ।
ਅੱਲਾ ਪਾਕ।
ਤੁਸੀਂ ਦੇਖਿਆ ਕਿ ਪੂਰੇ ਦੁਨੀਆ ਭਰ ਦੇ ਵਿੱਚੋਂ ਸਿੱਖ ਸੰਗਤ ਅੱਜ ਸ਼੍ਰੀ ਚਮਕੌਰ ਸਾਹਿਬ ਵਿਖੇ ਵੱਡੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਲਈ ਪਹੁੰਚੀ। ਤਸਵੀਰਾਂ ਤੁਸੀਂ ਵੇਖੀਆਂ, ਸਾਰੀ ਕਵਰੇਜ ਤੁਸੀਂ ਦੇਖੀ ਔਨ ਪੁਆਇੰਟ ਦੇ ਉੱਪਰ ਕਿ ਕਿਸ ਤਰ੍ਹਾਂ ਸਿੱਖ ਸੰਗਤ ਲਈ, ਸ਼ਰਧਾਲੂਆਂ ਲਈ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਤਰ੍ਹਾਂ ਦੇ ਰਹਿਣ ਦੇ ਪ੍ਰਬੰਧ ਕੀਤੇ ਗਏ ਆ, ਲੰਗਰ ਲਗਾਏ ਗਏ ਆ ਔਰ ਸਿੱਖ ਇਤਿਹਾਸ ਨਾਲ ਜੁੜਨ ਵਾਲੀਆਂ ਉਹ ਸਾਹਿਤ ਤੇ ਸਾਰੇ ਤਰ੍ਹਾਂ ਦਾ ਪ੍ਰਸੰਗ ਸੁਣਾਏ ਜਾ ਰਹੇ ਹੈਗੇ। ਸੋ ਸਿੱਖ ਤਵਾਰੀਖ ਦੇ ਵਿੱਚ ਅੱਜ ਦਾ ਦਿਨ ਆਪਣੇ ਆਪ ਦੇ ਵਿੱਚ ਸੁਨਹਿਰੀ ਸ਼ਬਦਾਂ ਦੇ ਵਿੱਚ ਦਰਜ ਹੈ, ਕਿਉਂਕਿ ਇਹ ਇਤਿਹਾਸ ਜੁਗੋ ਜੁਗ ਅਟਲ ਰਹੇਗਾ। ਜਦੋਂ ਵੀ ਚਮਕੌਰ ਸਾਹਿਬ ਦੀ ਗੱਲ ਚੱਲੇਗੀ ਤਾਂ ਗੜ੍ਹੀ ਦੀ ਗੱਲ ਹੋਵੇਗੀ, ਕੱਚੀ ਗੜ੍ਹੀ ਦੀ ਗੱਲ ਹੋਵੇਗੀ ਔਰ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਤੇ ਚਾਲੀ ਸਿੰਘਾਂ ਦੀ ਸ਼ਹਾਦਤ ਦੀ ਗੱਲ ਹੋਵੇਗੀ। ਸੋ ਤੁਸੀਂ ਦੇਖੀ ਗੱਲਬਾਤ ਚਮਕੌਰ ਸਾਹਿਬ ਦੀ ਧਰਤੀ ਤੋਂ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੰਘ।